ਆਪਾਂ ਇਹਨਾਂ ਤੋਂ ਜਿੰਨੇ ਰੁਪਈਏ ਮੰਗਿਆ, ਮੈਂ ਤੁਹਾਨੂੰ ਆਪਦੀ ਜੇਬ ਚੋਂ ਦੇ ਦੂੰਗਾ ਮੰਗ ਕੇ ਯਾਰ, ਗੱਲ ਮੁਕਾਓ। ਇਹ ਦਿੰਦੇ ਨੇ, ਇਹ ਦੇਣ ਜਿਹੜੇ ਕਹਿੰਦੇ ਨੇ ਕੰਮ ਖਰਾਬ ਕਰਿਆ ਕਰਨ ਵਾਅਦਾ ਮੈਂ ਹੁਣ ਚੁਕਵਾਉਣਾ, ਮੈਂ ਆਪਦੀ ਜੇਬ ਚੋਂ ਦੇਊਂਗਾ, ਕਿਤੋਂ ਮਰਜ਼ੀ ਕਰਕੇ ਦੇਵਾਂ। ਵਾਅਦਾ ਕਰਿਆ ਇਹਨੇ ਪਰਿਵਾਰ ਨਾਲ, ਨੌਕਰੀ ਹੁਣ ਸਭ ਕੁਝ ਦੇਵਾਂਗੇ, ਆਪਾਂ ਖੜੇ ਆ, ਡਟੇ ਰਹੋ। ਵੱਖ-ਵੱਖ ਜਥੇਬੰਦੀਆਂ ਦੇ ਫੋਨ ਆ ਰਹੇ ਨੇ, ਅੱਜ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਕਿਉਂਕਿ ਕੱਲ ਕੁੱਟੇ ਤੁਹਾਡੇ ਪਿੰਡ ਦੇ ਲੋਕ ਪਹਿਲਾਂ ਤਾਂ ਡਰ ਜਾਂਦੇ ਨੇ ਵਿਚਾਰੇ, ਹਨਾ। ਜਿਹੜੇ ਆਪਣੇ ਨਾਲ ਸੀ ਉਹ ਵੀ ਡਰ ਗਏ ਕਿ ਕੁੱਟ ਤੋਂ ਅਗਲਾ ਹਰੇਕ ਡਰਦਾ। ਕਿਵੇਂ ਕੁੱਟੇ? ਉਹ ਜਿਹੜੀ ਮਾਤਾ ਦੇ ਸੱਟ ਵੱਜੀ ਆ, ਉਹ ਮੇਰੇ ਉੱਪਰ ਡਿੱਗੀ, ਉਹਦੇ ਤਾਂ ਵੱਜੀ ਹੈ, ਮੇਰੇ ਉੱਤੇ ਡਿੱਗ ਗਈ ਉਹ। ਕੌਣ ਕਿਸੇ ਉੱਤੇ ਡਿੱਗਦਾ, ਵਿਚਾਰੀ ਗਰੀਬ ਮਾਤਾ, ਹਨਾ। ਹੁਣ ਲੋਕਾਂ ਨੂੰ ਐ ਹੋ ਜਾਂਦਾ ਵੀ ਯਾਰ ਇਹ ਤਾਂ ਗਰੀਬ ਵਰਗ ਹੈ।
ਤੇਰੇ ਜਦੋਂ ਉੱਤੇ ਡੁੱਬੀ ਤੈਨੂੰ ਕੁੱਟਦੇ ਹੋਣੇ ਆ।
ਹਾਂ, ਮੈਨੂੰ ਕੁੱਟਦੇ ਸੀ, ਮੇਰੇ ਮਾਤਾ ਉੱਤੇ ਡਿੱਗੀ, ਮੇਰੇ ਨਾਲ ਪਟਵਾਰੀ ਉੱਤੇ ਡਿੱਗਿਆ, ਮੇਰਾ ਫੋਨ ਖੋਲਿਆ, ਕੈਮਰੇ ਭੰਨ ਤੇ। ਚਲੋ ਤਾਂ ਵੱਖਰੀ ਗੱਲ ਹੈ, ਇਹਨਾਂ ਦਾ ਕੰਮ ਹੈ ਯਾਰ, ਹੋਰ ਕੁੱਟ ਲੈਣ, ਅੱਜ ਵੀ ਕੁੱਟ ਲੈਣ, ਅੱਜ ਵੀ ਖਾਵਾਂਗੇ। ਗੱਲ ਕਰਾਂ ਇਹਨਾਂ ਖਾਤਰ ਖੜਾਂਗੇ। ਆਪਾਂ ਨੇ ਕਿਹੜਾ ਵੋਟਾਂ ਲੈਣੀਆਂ ਨੇ ਜਾਂ ਕਦੇ ਇਦੂੰ ਪਹਿਲਾਂ ਵੋਟਾਂ ਕਿੰਨੀਆਂ ਲੰਘੀਆਂ, ਇਹਨਾਂ ਦੇ ਘਰੇ ਕਹਿਣਗੇ ਹੋਏ ਵੋਟ ਪਾ ਦਿਓ, ਹਨਾ।